ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵੈਲੈਂਟਾਈਨ ਡੇ 14 ਫਰਵਰੀ ਨੂੰ ਮਨਾਇਆ ਜਾ ਰਿਹਾ ਹੈ। ਇਹ ਸਾਲ ਦਾ ਉਹ ਸਮਾਂ ਹੁੰਦਾ ਹੈ ਜਦੋਂ ਜੋੜੇ ਵੱਖੋ ਵੱਖਰੇ ਤਰੀਕਿਆਂ ਨਾਲ ਇੱਕ ਦੂਜੇ ਲਈ ਆਪਣੇ ਪਿਆਰ ਦਾ ਪ੍ਰਗਟਾਵਾ ਕਰਦੇ ਨੇ। ਇਸ ਦਿਨ ਪ੍ਰੇਮੀ ਜੋੜੇ ਦੋਸਤੀ, ਪਿਆਰ ਅਤੇ ਪ੍ਰਸ਼ੰਸਾ ਦਾ ਜਸ਼ਨ ਮਨਾਉਂਦੇ ਨੇ। ਪ੍ਰੇਮ ਨੂੰ ਕਿਵੇਂ ਪ੍ਰਗਟ ਕਰਨਾ ਹੈ, ਇਸ ਬਾਰੇ ਕੋਈ ਨਿਰਧਾਰਤ ਨਿਯਮ ਨਹੀਂ ਹਨ, ਪਰ ਤੁਹਾਡੇ ਵਿੱਚੋਂ ਬਹੁਤ ਸੋਚਦੇ ਹੋਣਗੇ ਕਿ ਇਹ ਦਿਨ ਭਾਰਤੀ ਸੱਭਿਆਚਾਰ ਦਾ ਹਿੱਸਾ ਤਾਂ ਹੈ ਨਹੀਂ, ਫਿਰ ਵੀ ਸਾਡੇ ਸਮਾਜ ਤੇ ਇਸ ਦਾ ਵੱਡਾ ਪ੍ਰਭਾਵ ਹੈ। ਪਰ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਜਿੱਥੇ ਪੂਰੇ ਵਿਸ਼ਵ 'ਚ ਭਾਰਤ ਸੰਤਾਂ ਤੇ ਮਹਾਂਪੁਰਖਾਂ ਦਾ ਗੜ੍ਹ ਮੰਨਿਆ ਜਾਂਦਾ ਹੈ, ਉੱਥੇ ਹੀ ਇਹ ਦਿਨ ਅਸਲ ਵਿੱਚ ਰੋਮ 'ਚ ਜੰਮੇ ਇੱਕ ਸੰਤ, ਜਿਨ੍ਹਾਂ ਦਾ ਨਾਮ ਵੈਲੈਂਟਾਈਨ ਸੀ, ਉਹਨਾਂ ਨਾਲ ਜੁੜਿਆ ਹੋਇਆ ਹੈ। ਪਰ ਅਫਸੋਸ, ਕਾਰਪੋਰੇਟ ਸੈਕਟਰ ਨੇ ਇਸ ਦਿਨ ਨੂੰ ਇੱਕ ਕਮਰਸ਼ੀਅਲ ਦਿਹਾੜਾ ਬਣਾ ਕੇ ਰੱਖ ਛੱਡਿਆ। ਆਓ ਇਸ ਦਿਨ ਦੇ ਪਿੱਛੇ ਅਸਲ ਇਤਿਹਾਸ ਬਾਰੇ ਜਾਣਦੇ ਹਾਂ। ਰੋਮਨ ਕੈਥੋਲਿਕ ਇਤਿਹਾਸ ਮੁਤਾਬਕ ਸੇਂਟ ਵੈਲੈਂਟਾਈਨ ਤੀਜੀ ਸਦੀ ਈਸਵੀ ਵਿੱਚ ਰੋਮ ਤੋਂ ਇੱਕ ਕੈਥੋਲਿਕ ਪਾਦਰੀ ਹੋਏ ਸਨ। ਉਹਨਾਂ ਦਿਨਾਂ ਵਿੱਚ ਰੋਮ 'ਚ 13 ਤੋਂ 15 ਫਰਵਰੀ ਤੱਕ ਲੂਪਰਕਿਲੀਆ ਦਾ ਤਿਉਹਾਰ ਮਨਾਉਂਦੇ ਸਨ, ਜਿਸ ਲਈ ਲੋਕ ਇੱਕ ਕੁੱਤੇ ਅਤੇ ਇੱਕ ਬੱਕਰੇ ਦੀ ਬਲੀ ਦਿੰਦੇ ਸਨ। ਬਾਅਦ ਵਿੱਚ 5ਵੀਂ ਸਦੀ ਦੇ ਅੰਤ ਤੱਕ ਇਸ ਵਿਵਾਦਪੂਰਨ ਪ੍ਰਥਾ ਨੂੰ ਬੰਦ ਕਰ ਦਿੱਤਾ ਗਿਆ ਅਤੇ ਵੈਲੈਂਟਾਈਨ ਡੇ ਨਾਲ ਬਦਲ ਦਿੱਤਾ ਗਿਆ, ਜੋ ਪਿਆਰ ਅਤੇ ਸਾਥੀ ਨਾਲ ਜਸ਼ਨ ਦਾ ਤਿਉਹਾਰ ਬਣ ਗਿਆ। ਮੰਨਿਆ ਜਾਂਦਾ ਹੈ ਕਿ ਪਾਦਰੀ ਵੈਲੈਂਟਾਈਨ ਈਸਾਈ ਜੋੜਿਆਂ ਦਾ ਗੁਪਤ ਰੂਪ 'ਚ ਵਿਆਹ ਕਰਵਾਉਣ ਵਿੱਚ ਮਦਦ ਕਰਦੇ ਸਨ। ਦਰਅਸਲ ਉਸ ਸਮੇਂ ਰੋਮਨ ਸਮਰਾਟ ਕਲੋਡੀਅਸ ਦੂਜੇ ਦਾ ਰਾਜ ਸੀ, ਜਿਸ ਵੱਲੋਂ ਮਰਦਾਂ ਨੂੰ ਵਿਆਹ ਕਰਨ ਦੀ ਇਜਾਜ਼ਤ ਨਹੀਂ ਸੀ। ਉਸ ਦਾ ਮੰਨਣਾ ਸੀ ਕਿ ਇਕੱਲੇ ਆਦਮੀ ਬਿਹਤਰ ਅਤੇ ਵਧੇਰੇ ਸਮਰਪਿਤ ਸਿਪਾਹੀ ਬਣਦੇ ਸਨ। ਵੈਲੈਂਟਾਈਨ ਇਸ ਵਿਚਾਰ ਦਾ ਵਿਰੋਧ ਕਰਦੇ ਸੀ ਅਤੇ ਮਰਦਾਂ ਨੂੰ ਗੁਪਤ ਤੌਰ ਤੇ ਵਿਆਹ ਕਰਨ ਵਿੱਚ ਮਦਦ ਕਰਦੇ ਸਨ। ਇਸ ਤੋਂ ਇਲਾਵਾ ਵੀ ਵੈਲੈਂਟਾਈਨ ਸਮਾਜ ਭਲਾਈ ਦੇ ਅਨੇਕਾਂ ਹੀ ਕੰਮ ਕਰਦੇ, ਜੋ ਕਿ ਉਸ ਵੇਲੇ ਦੀ ਹਕੂਮਤ ਨੂੰ ਨਾਗਵਾਰਾ ਸੀ। ਜਦੋਂ ਸਮਰਾਟ ਨੂੰ ਵੈਲੈਂਟਾਈਨ ਦੀਆਂ ਇਹਨਾਂ ਸਮਾਜ ਸੇਵੀ ਕਾਰਜਾਂ ਦਾ ਪਤਾ ਲੱਗਿਆ ਤਾਂ ਬਾਦਸ਼ਾਹ ਨੇ ਉਸ ਦਾ ਸਿਰ ਵੱਢਣ ਦਾ ਹੁਕਮ ਦੇ ਦਿੱਤਾ ਅਤੇ 14 ਫਰਵਰੀ 270 ਈਸਵੀ ਨੂੰ ਸੇਂਟ ਵੈਲੈਂਟਾਈਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਾਂ ਇੰਜ ਵੀ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਹੈਰਾਨਗੀ ਦੀ ਗੱਲ ਹੈ ਕਿ 14 ਫਰਵਰੀ ਨੂੰ ਸੇਂਟ ਵੈਲੈਂਟਾਈਨ ਡੇ ਵਜੋਂ ਐਲਾਨ ਕਰਨ ਵਿੱਚ 200 ਸਾਲ ਲੱਗ ਗਏ, ਜਦੋਂ ਤੱਕ ਈਸਾਈਆਂ ਦਾ ਰਾਜ ਕਾਇਮ ਨਾ ਹੋ ਪਾਇਆ। ਉਹਨਾਂ ਦੇ ਰਾਜ ਮਗਰੋਂ ਉਦੋਂ ਤੋਂ ਇਹ ਦਿਹਾੜਾ ਪਿਆਰ ਅਤੇ ਸਨੇਹ ਨਾਲ ਜੁੜਿਆ ਹੋਇਆ ਇੱਕ ਦਿਨ ਬਣ ਉੱਭਰਿਆ।